ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਆ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਪਿੱਛੇ ਤੁਸੀਂ ਦੇਖ ਸਕਦੇ ਆ ਗੁਰਦੁਆਰਾ ਜੋਰਾਵਰ ਸਿੰਘ ਤੇ ਫਤਿਹ ਸਿੰਘ। ਇਹ ਉਹ ਗੁਰਦੁਆਰਾ ਵਾ ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਵਾ। ਸ਼ਹੀਦ ਕੀਤਾ ਗਿਆ, ਜੇ ਆਪਾਂ ਪੂਰਾ ਇਤਿਹਾਸ ਦੱਸੀਏ ਤੁਹਾਨੂੰ, ਜਿਹੜਾ ਪੂਰਾ ਇਤਿਹਾਸ ਆ ਉਹ ਇੱਦਾਂ ਵਾ। ਜਦੋਂ ਸਰਸਾ ਨਦੀ ਤੇ ਵਿਛੋੜਾ ਪੈਂਦਾ ਵਾ ਤਾਂ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਵਿਛੜ ਜਾਂਦਾ ਵਾ ਤੇ ਉੱਥੇ ਹੀ ਮਾਤਾ ਗੁਜਰੀ ਤੇ ਛੋਟੇ sahibzade ਜਦੋਂ ਨਦੀ ਤੋਂ ਵਿਛੜਦੇ ਆ ਤੇ ਉਹ ਜਾਂਦੇ ਆ ਕੁੰਮਾ ਮਾਸ਼ਕੀ ਦੀ ਝੌਂਪੜੀ ਦੇ ਵਿੱਚ, ਇੱਕ ਰਾਤ ਉਹ ਉੱਥੇ ਬਿਤਾਉਂਦੇ ਆ। ਬਿਤਾਉਣ ਤੋਂ ਬਾਅਦ ਉੱਥੇ ਉਹਨਾਂ ਨੂੰ ਗੰਗੂ ਬ੍ਰਾਹਮਣ ਮਿਲਦਾ, ਜੋ ਕਿ ਗੁਰੂ ਘਰ ਦਾ ਰਸੋਈਆ ਹੁੰਦਾ ਵਾ, ਜਿਹਨੂੰ ਆਪਾਂ ਅੱਜ ਕੱਲ੍ਹ ਗੰਗੂ ਪਾਪੀ ਵੀ ਕਹਿੰਦੇ ਆ। ਤੇ ਉਹ ਉੱਥੇ ਆਂਦਾ ਤੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਆਪਣੇ ਘਰੇ ਲੈ ਜਾਂਦਾ ਵਾ ਸਹੇੜੀ ਪਿੰਡ। ਉਸ ਟਾਈਮ ਉਹਨੂੰ ਖੇੜੀ ਕਹਿੰਦੇ ਸੀਗੇ ਤੇ ਅੱਜ ਦੇ ਟਾਈਮ ਦੇ ਵਿੱਚ ਉਹ ਸਹੇੜੀ ਪਿੰਡ ਦੇ ਨਾਮ ਨਾਲ ਮਸ਼ਹੂਰ ਆ। ਉੱਥੇ ਜਾ ਕੇ ਉਹਦੇ ਮਨ ਦੇ ਵਿੱਚ ਜੋ ਪੈਸਿਆਂ ਦਾ ਲਾਲਚ ਆਂਦਾ ਵਾ, ਕਿਉਂਕਿ ਮਾਤਾ ਗੁਜਰੀ ਦੇ ਕੋਲ ਸੋਨੇ ਦੀਆਂ ਮੋਹਰਾਂ ਸਨ ਤੇ ਗੰਗੂ ਪਾਪੀ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ ਵਾ। ਉਹ ਲਾਲਚ ਦੇ ਵਿੱਚ ਮੋਰਿੰਡੇ ਕੋਤਵਾਲੀ ਖਬਰ ਕਰ ਦਿੰਦਾ ਵਾ, ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਗੁਜਰੀ ਤੇ ਛੋਟੇ sahibzade ਉਹਨਾਂ ਦੇ ਘਰ ਠਹਿਰੇ ਹੋਏ ਹਨ। ਤੇ ਉੱਥੋਂ ਫਿਰ ਕੋਤਵਾਲੀ ਦੇ ਵਿੱਚੋਂ ਕੁਝ ਸਿਪਾਹੀ ਆਉਂਦੇ ਆ ਤੇ ਉਹਨਾਂ ਨੂੰ ਫੜ ਕੇ ਲੈ ਜਾਂਦੇ ਆ। ਜਦੋਂ ਇਹ ਖਬਰ ਸਰਹੰਦ ਦੇ ਵਜ਼ੀਰ ਖਾਨ ਨੂੰ ਪਤਾ ਲੱਗਦੀ ਹੈ ਤੇ ਉਹ ਬੜਾ ਖੁਸ਼ ਹੁੰਦਾ ਵਾ ਤੇ ਉਹ ਉਹਨਾਂ ਨੂੰ ਕਚਹਿਰੀ 'ਚ ਪੇਸ਼ ਹੋਣ ਲਈ ਕਹਿੰਦਾ ਵਾ। ਤੇ ਹਾਂਜੀ, ਇਤਿਹਾਸਕਾਰ ਦੱਸਦੇ ਆ ਕਿ ਜਦੋਂ ਕੋਤਵਾਲੀ ਜੇਲ੍ਹ ਦੇ ਵਿੱਚ ਮਾਤਾ ਗੁਜਰੀ ਤੇ ਛੋਟੇ sahibzade ਕੈਦ ਹੁੰਦੇ ਆ, ਛੋਟੇ ਸਾਹਿਬਜ਼ਾਦਿਆਂ ਨੂੰ ਬੋਰੀਆਂ ਦੇ ਵਿੱਚ ਬੰਨ੍ਹ ਕੇ ਉਹਨਾਂ ਤੇ ਬੜਾ ਤਸ਼ੱਦਦ ਕੀਤਾ ਜਾਂਦਾ ਵਾ ਤੇ ਬਹੁਤ ਹੀ ਬੁਰੀ ਤਰ੍ਹਾਂ ਕਹਿੰਦੇ ਕੁੱਟਿਆ ਵੀ ਜਾਂਦਾ ਵਾ। ਜੇ ਆਪਾਂ ਅੱਜ ਕੱਲ੍ਹ ਦੇ ਟਾਈਮ ਦੀ ਗੱਲ ਕਰੀਏ, ਅੱਜ ਕੱਲ੍ਹ ਕਿਸੇ ਬੱਚੇ ਨੂੰ ਘੂਰ ਦਈਏ ਨਾ, ਥੋੜ੍ਹਾ ਜ਼ੋਰ ਦੀ ਦਬਕਾ ਮਾਰ ਦਈਏ ਤਾਂ ਉਹਦਾ 5 ਦਿਨ ਬੁਖਾਰ ਨਹੀਂ ਉਤਰਦਾ। ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬਹੁਤ ਹੀ ਜ਼ਿਆਦਾ ਕਹਿੰਦੇ ਕੁੱਟਿਆ ਜਾਂਦਾ, ਮਾਰਿਆ ਜਾਂਦਾ, ਬਹੁਤ ਹੀ ਜ਼ਿਆਦਾ ਤਸ਼ੱਦਦ ਕੀਤੇ ਜਾਂਦੇ ਆ। ਫਿਰ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਬੇੜੀਆਂ ਲਾ ਕੇ ਤੇ ਸਰਹੰਦ ਲਿਜਾਇਆ ਜਾਂਦਾ ਵਾ ਤੇ ਉੱਥੇ ਜਾ ਕੇ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਂਦਾ। ਕਹਿੰਦੇ ਜਦੋਂ ਸਰਹੰਦ ਪਹੁੰਚਦੇ ਆ, ਜਿਹੜਾ ਪਹਿਲਾ ਇਨਸਾਨ ਟੱਕਰਦਾ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ, ਉਹ ਸੀ ਸੁੱਚਾ ਨੰਦ। ਸੁੱਚਾ ਨੰਦ ਉਹਨਾਂ ਦੀ ਸ਼ਨਾਖਤ ਕਰਦਾ ਕਿ ਇਹੀ ਆ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਤੇ ਛੋਟੇ sahibzade. ਫਿਰ ਉਹਨਾਂ ਨੂੰ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਂਦਾ ਵਾ ਤੇ ਉਹ ਜਦੋਂ ਕਚਹਿਰੀ ਦੇ ਵਿੱਚ ਜਾਂਦੇ ਆ ਤੇ ਜਾਂਦੇ ਸਾਰ ਹੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਦਾ ਜੈਕਾਰਾ ਲਾਉਂਦੇ ਆ। ਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਿਹਾ ਜਾਂਦਾ ਕਿ ਤੁਹਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਤੇ ਵੱਡੇ ਸਾਹਿਬਜ਼ਾਦਿਆਂ ਨੂੰ ਮਾਰ ਦਿੱਤਾ ਗਿਆ, ਤੁਸੀਂ ਵੀ ਇਸਲਾਮ ਕਬੂਲ ਕਰ ਲਓ, ਤੁਹਾਡੀ ਹਰ ਖੁਆਇਸ਼ ਪੂਰੀ ਕੀਤੀ ਜਾਊਗੀ ਤੇ ਤੁਹਾਨੂੰ ਜਿਹੜਾ ਅਨੰਦਪੁਰ ਦਾ ਕਿਲ੍ਹਾ ਉਹ ਵੀ ਵਾਪਸ ਦਿੱਤਾ ਜਾਊਗਾ। ਪਰ ਉਹ ਨਹੀਂ ਮੰਨਦੇ ਤੇ ਉਹ ਚਲੇ ਜਾਂਦੇ ਆ। ਤੇ ਫਿਰ ਜਦੋਂ ਦੂਜੀ ਪੇਸ਼ੀ ਹੁੰਦੀ ਆ, ਵਜ਼ੀਰ ਖਾਨ ਤੇ ਹੋਰ ਸਾਰਿਆਂ ਦਾ ਬਹੁਤ ਜ਼ਿਆਦਾ ਜ਼ੋਰ ਲੱਗਿਆ ਹੁੰਦਾ ਵਾ ਕਿ ਜਿਹੜੇ ਗੁਰੂ ਗੋਬਿੰਦ ਸਿੰਘ ਦੇ ਬੱਚੇ ਆ ਉਹ ਝੁਕ ਜਾਣ, ਕਿਵੇਂ ਨਾ ਕਿਵੇਂ ਕਰਕੇ ਉਹ ਝੁਕ ਜਾਣ। ਜਦੋਂ ਪਹਿਲੀ ਪੇਸ਼ੀ ਹੁੰਦੀ ਆ, ਉਦੋਂ ਵੱਡਾ ਗੇਟ ਖੋਲ੍ਹਿਆ ਜਾਂਦਾ ਵਾ। ਜਦੋਂ ਦੂਜੀ ਪੇਸ਼ੀ ਹੁੰਦੀ ਆ, ਉਦੋਂ ਛੋਟਾ ਗੇਟ ਖੋਲ੍ਹਿਆ ਜਾਂਦਾ ਵਾ। ਉਹ ਤਾਂ ਖੋਲ੍ਹਿਆ ਜਾਂਦਾ ਵਾ ਤਾਂ ਜੋ ਗੁਰੂ ਗੋਬਿੰਦ ਸਿੰਘ ਜਿਹੜੇ ਛੋਟੇ sahibzade ਆ ਉਹ ਝੁਕ ਕੇ ਅੰਦਰ ਆਉਣ। ਜਦੋਂ ਦੂਜੀ ਪੇਸ਼ੀ ਤੇ ਜਦੋਂ ਅੰਦਰ ਆਉਣ ਲੱਗਦੇ ਆ, ਜਦੋਂ ਅੰਦਰ ਆਉਂਦੇ ਉਹ ਪਹਿਲਾਂ ਪੈਰ ਪਾ ਲੈਂਦੇ ਆ ਤੇ ਉਹ ਸਿਰ ਨੂੰ ਨਹੀਂ ਝੁਕਾਉਂਦੇ। ਤੇ ਇੱਦਾਂ ਹੀ ਜਦੋਂ ਬਿਲਕੁਲ ਫਿਰ ਆ ਕੇ ਫਤਿਹ ਦੀ ਸਾਂਝ ਪਾਉਂਦੇ ਆ, ਪਾ ਕੇ ਤੇ ਉੱਥੇ ਨਵਾਬ ਖਾਨ ਵੀ ਮੌਜੂਦ ਹੁੰਦਾ ਵਾ। ਤੇ ਨਵਾਬ ਖਾਨ ਨੂੰ ਵਜ਼ੀਰ ਖਾਨ ਕਹਿੰਦਾ ਵਾ ਕਿ ਤੇਰੇ ਦੁਸ਼ਮਣ ਦੇ ਜਿਹੜੇ ਪੁੱਤ ਆ ਉਹ ਇੱਥੇ ਆਏ ਹੋਏ ਆ, ਤੂੰ ਆਪਣੀ ਜੋ ਵੀ ਬਣਦੀ ਸਜ਼ਾ ਦੇ।
ਜੋ ਨਵਾਬ ਖਾਨ ਮਲੇਰਕੋਟਲੇ ਦਾ, ਉਹ ਬਿਲਕੁਲ ਮਨਾ ਕਰ ਦਿੰਦਾ, ਕਹਿੰਦਾ ਮੈਂ ਇਹ ਪਾਪ ਨਹੀਂ ਕਮਾਊਂਗਾ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਕੇ। ਤੇ ਜਿਹੜੇ ਸਾਰੀ ਕਚਹਿਰੀ ਦਾ ਜਿਹੜਾ ਮਾਹੌਲ ਹੁੰਦਾ, ਉਹ ਬਿਲਕੁਲ ਠੰਡਾ ਹੋ ਜਾਂਦਾ ਵਾ। ਤੇ ਜਿੰਨੇ ਵਜ਼ੀਰ ਖਾਨ ਦੇ ਨਾਲ ਜਿੰਨੇ ਵੀ ਰਾਜੇ ਹੁੰਦੇ ਆ, ਤੇ ਸਾਰੇ ਨਾ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਰਿਹਾ ਕਰਨ ਦੀ ਗੱਲ ਕਰਨ ਲੱਗ ਜਾਂਦੇ ਆ। ਤੇ ਸੁੱਚਾ ਨੰਦ ਉਹਨਾਂ ਨੂੰ ਇੱਕ ਸਵਾਲ ਪੁੱਛਦਾ ਵਾ ਕਿ ਜੇ ਅਸੀਂ ਤੁਹਾਨੂੰ ਛੱਡ ਦਈਏ, ਜੇ ਅਸੀਂ ਤੁਹਾਨੂੰ ਰਿਹਾ ਕਰ ਦਈਏ, ਤੇ ਤੁਸੀਂ ਕੀ ਕਰੋਗੇ? ਤੇ ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ ਕਹਿੰਦੇ ਆ ਕਿ ਅਸੀਂ ਫੌਜ ਇਕੱਠੀ ਕਰਕੇ ਤੇ ਆਪਣੀ ਪੂਰੀ ਫੌਜ ਤਿਆਰ ਕਰਕੇ ਤੁਹਾਡੇ ਤੇ ਹਮਲਾ ਕਰਾਂਗੇ। ਤੇ ਸੁੱਚਾ ਨੰਦ ਉਹਨਾਂ ਨੂੰ ਕਹਿੰਦਾ ਵਾ ਕਿ ਜੇ ਅਸੀਂ ਤੁਹਾਨੂੰ ਦੁਬਾਰਾ ਫੜ ਕੇ ਕੈਦ ਕਰਕੇ ਜੇ ਤੁਹਾਨੂੰ ਫੇਰ ਅਸੀਂ ਰਿਹਾ ਕਰਾਂਗੇ, ਫੇਰ ਤੁਸੀਂ ਕੀ ਕਰੋਗੇ? ਇਹ ਸਾਹਿਬਜ਼ਾਦਾ ਜੋਰਾਵਰ ਸਿੰਘ ਫੇਰ ਜਵਾਬ ਦਿੰਦੇ ਆ, ਉਹ ਕਹਿੰਦੇ ਆ ਕਿ ਅਸੀਂ ਫੇਰ ਫੌਜ ਇਕੱਠੀ ਕਰਕੇ ਫੇਰ ਤੁਹਾਡੇ ਤੇ ਹਮਲਾ ਕਰਾਂਗੇ, ਅਸੀਂ ਉਦੋਂ ਤੱਕ ਹਮਲਾ ਕਰਾਂਗੇ ਜਦ ਤੱਕ ਤੁਸੀਂ ਮਰ ਨਹੀਂ ਜਾਂਦੇ। ਤੇ ਉਹਨਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਵਜ਼ੀਰ ਖਾਨ ਨੇ ਫਿਰ ਕਾਜੀ ਤੋਂ ਇੱਕ ਫਤਵਾ ਜਾਰੀ ਕਰਵਾਇਆ ਕਿ ਉਹਨਾਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਵੇ। ਤੇ ਫਿਰ ਦਿਨ ਆਉਂਦਾ 12 ਪੋਹ ਦਾ, ਤੇ 12 ਪੋਹ ਨੂੰ ਉਹਨਾਂ ਨੂੰ ਨੀਹਾਂ ਵਿੱਚ ਚਿਣਨ ਲਈ ਕਿਹਾ ਜਾਂਦਾ। ਜਦੋਂ ਨੀਹਾਂ ਵਿੱਚ ਚਿਣਦੇ ਆ ਤੇ ਉਹਨਾਂ ਤੋਂ ਫਿਰ ਸਵਾਲ ਪੁੱਛੇ ਜਾਂਦੇ ਆ ਕਿ ਤੁਸੀਂ ਧਰਮ ਜਿਹੜਾ ਇਸਲਾਮ ਧਰਮ ਆ, ਉਹ ਕਬੂਲ ਕਰ ਲਓ, ਪਰ ਉਹ ਬਿਲਕੁਲ ਪ੍ਰਵਾਨ ਨਹੀਂ ਕਰਦੇ ਤੇ ਉਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਜਾਂਦਾ ਵਾ। ਜਦੋਂ ਨੀਹਾਂ ਦੀ ਜਿਹੜੀ ਕੰਧ ਆ, ਉਹ ਛਾਤੀ ਤੱਕ ਆ ਜਾਂਦੀ ਆ ਤੇ ਉਹ ਬੇਹੋਸ਼ ਹੋ ਜਾਂਦੇ ਆ ਤੇ ਉਹ ਡਿੱਗ ਪੈਂਦੇ ਆ। ਤੇ ਉਹਨਾਂ ਨੂੰ ਫਿਰ ਜਿਹੜੇ ਜਲਾਦਾਂ ਦੇ ਵੱਲੋਂ ਇਹ ਸਾਹ ਵਾਲੀ ਨਲੀ ਕੱਟ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਵਾ। ਜਦੋਂ ਇਹ ਖਬਰ ਮਾਤਾ ਗੁਜਰੀ ਕੋਲ ਪਹੁੰਚਦੀ ਆ ਤੇ ਉਹ ਵੀ ਆਪਣੇ ਪ੍ਰਾਣ ਤਿਆਗ ਜਾਂਦੇ ਆ।
ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਠੰਡੇ ਬੁਰਜ ਦੇ ਵਿੱਚ। ਇਸ ਹੀ ਸਥਾਨ ਦੇ ਉੱਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪੋਹ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਤੇ ਠੰਡੀਆਂ ਹਵਾਵਾਂ ਦੇ ਵਿੱਚ ਕੈਦ ਕੀਤਾ ਗਿਆ ਸੀ। ਤੇ ਇਸ ਹੀ ਜਗ੍ਹਾ ਤੇ ਭਾਈ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਗੁਜਰੀ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਗਰਮ ਦੁੱਧ ਪਿਆ ਕੇ ਬਹੁਤ ਹੀ ਵੱਡੀ ਜਿਹੜੀ ਸੇਵਾ ਨਿਭਾਈ ਸੀ ਤੇ ਫਿਰ ਆਪਣੇ ਸਾਰੇ ਪਰਿਵਾਰ ਨੂੰ ਸ਼ਹੀਦ ਕਰਵਾ ਕੇ ਉਸ ਗਰਮ ਦੁੱਧ ਦੀ ਜਿਹੜੀ ਕੀਮਤ ਉਹ ਵੀ ਚੁਕਾਈ ਸੀ। ਤੇ ਹਾਂਜੀ, ਹੁਣ ਆਪਾਂ ਪਹੁੰਚ ਗਏ ਹਾਂ ਰਾਜਾ ਟੋਡਰ ਮੱਲ ਦੀ ਹਵੇਲੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਆ, ਰਾਜਾ ਟੋਡਰ ਮੱਲ ਦੀ ਜਿਹੜੀ ਹਵੇਲੀ ਆ, ਉਹਦੀ ਹਾਲਤ ਬਹੁਤ ਹੀ ਖਸਤਾ ਸੀ ਤੇ ਹੁਣ ਜਿਹੜੀ ਇਹਦੀ ਮੁਰੰਮਤ ਉਹ ਹੋਣ ਲੱਗ ਗਈ ਆ। ਜਿਹੜੀ ਮੁਰੰਮਤ ਆ, ਉਹ ਵੀ ਪੁਰਾਣੇ ਤਰੀਕੇ ਦੇ ਨਾਲ ਹੀ ਹੋ ਰਹੀ ਆ। ਜੇ ਆਪਾਂ ਗੱਲ ਕਰੀਏ ਰਾਜਾ ਟੋਡਰ ਮੱਲ ਜੀ ਦੀ, ਰਾਜਾ ਟੋਡਰ ਮੱਲ ਜੀ ਦਾ ਜਨਮ ਉੱਤਰ ਪ੍ਰਦੇਸ਼ ਦੇ ਲਹਿਰਪੁਰ, ਜ਼ਿਲ੍ਹਾ ਸੀਤਾਪੁਰ ਵਿੱਚ ਇੱਕ ਖੱਤਰੀ ਪਰਿਵਾਰ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਦਾ ਦੇਹਾਂਤ ਉਦੋਂ ਹੋ ਗਿਆ ਸੀ ਜਦੋਂ ਉਹ ਬਹੁਤ ਹੀ ਛੋਟੇ ਸਨ। ਉਹਨਾਂ ਨੇ ਆਪਣੇ ਮਿਹਨਤ ਤੇ ਕਾਬਲੀਅਤ ਦੇ ਨਾਲ ਬਹੁਤ ਹੀ ਉੱਚਾ ਮੁਕਾਮ ਹਾਸਲ ਕੀਤਾ ਸੀ। ਕਹਿੰਦੇ ਆ ਜਦੋਂ ਵਜ਼ੀਰ ਖਾਨ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੰਦਾ ਵਾ ਤੇ ਫਿਰ ਰਾਜਾ ਟੋਡਰ ਮੱਲ ਜੀ ਉਹਨਾਂ ਦੇ ਅੰਤਿਮ ਸੰਸਕਾਰ ਲਈ ਜ਼ਮੀਨ ਜਿਹੜੀ ਖਰੀਦਣ ਦੀ ਉਹ ਪੇਸ਼ਕਸ਼ ਵਜ਼ੀਰ ਖਾਨ ਮੂਹਰੇ ਰੱਖਦਾ ਵਾ ਤੇ ਵਜ਼ੀਰ ਖਾਨ ਨੇ ਉਹ ਜ਼ਮੀਨ ਦਾ ਜਿਹੜਾ ਟੁਕੜਾ ਵਾ, ਉਹ ਬਹੁਤ ਸਾਰੀਆਂ ਮੋਹਰਾਂ ਖੜ੍ਹੀਆਂ ਕਰਕੇ ਫਿਰ ਉਹ ਜ਼ਮੀਨ ਦਾ ਟੁਕੜਾ ਰਾਜਾ ਟੋਡਰ ਮੱਲ ਨੂੰ ਦਿੰਦਾ। ਤੇ ਇਸ ਤਰ੍ਹਾਂ ਰਾਜਾ ਟੋਡਰ ਮੱਲ ਨੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਪਾਇਆ ਵਾ। ਜੇ ਇਤਿਹਾਸ ਦੱਸਦੇ ਹੋਏ ਸਾਡੇ ਤੇ ਕੋਈ ਗਲਤੀ ਹੋਈ ਹੋਵੇ, ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।